ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਪੀਰਾਂ ਨੂੰ ਮੰਨਣ ਵਾਲਿਆਂ ਨੂੰ ਗੁੱਸਾ ਕਿਉਂ ਜਲਦੀ ਆ ਜਾਂਦਾ ਹੈ, ਗੁੱਸਾ ਆਉਣਾ ਕਿਉਂ ਜ਼ਰੂਰੀ ਵੀ ਹੈ, ਤਾਂ ਉਹਦੇ 'ਤੇ ਸਾਨੂੰ ਕੁਝ ਅਮਲ ਵੀ ਕਰਨੇ ਚਾਹੀਦੇ ਆ।
ਉਹ ਇਸ ਸ਼ਬਦ ਦਾ ਜਾਪ ਕਰੋ ਇੱਕੀ ਦਿਨ ਤੱਕ।
ਸੋ ਇਸ ਵੀਡੀਓ ਰਾਹੀਂ ਕੁਝ ਗੱਲਾਂ ਸਾਂਝੀਆਂ ਕਰਾਂਗੇ ਜੀ।
ਇਹ ਕੋਈ ਕਲਮਾ ਨਹੀਂ ਹੈ, ਗੁਰੂ ਗ੍ਰੰਥ ਸਾਹਿਬ ਦਾ ਸ਼ਬਦ ਹੈ।
ਸੋ ਜਿਹੜੇ ਵੀ ਵੀਰਵਾਰ ਦਾ ਚਿਰਾਗ ਰੋਸ਼ਨ ਕਰਦੇ ਆ, ਸੋ ਐਤਵਾਰ ਦੀ ਸੇਵਾ ਕਰਦੇ ਆ, ਖਾਸ ਕਰਕੇ ਉਹ ਇਨਸਾਨ ਜਿਹੜਾ ਖਾਸ ਮੂਹਰੇ ਹੋ ਕੇ ਸੇਵਾ ਕਰਦਾ ਹੈ, ਚਿਰਾਗ ਰੋਸ਼ਨ ਕਰਦਾ ਹੈ। ਸੋ ਵੀਡੀਓ ਨੂੰ ਪੂਰੀ ਜ਼ਰੂਰ ਸੁਣਨਾ, ਸਮਝਣਾ, ਅਮਲ ਕਰਨਾ ਜੀ। ਸੋ ਕੁਝ ਕਮੈਂਟਾਂ ਵੀ ਦੱਸਾਂਗੇ, ਤੇ ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਜੀ। ਸੋ ਸਾਰੀ ਸੰਗਤ ਨੂੰ ਪਹਿਲਾਂ ਤਾਂ ਇੱਥੇ ਵੀਰਵਾਰ ਦੀਆਂ ਮੁਬਾਰਕਾਂ ਦਿੰਦੇ ਆ ਜੀ। ਸੋ ਵੀਰਵਾਰ ਬੜੀਆਂ ਹੀ ਖੁਸ਼ੀਆਂ ਲੈ ਕੇ ਸਾਡੀ ਜ਼ਿੰਦਗੀ ਵਿੱਚ ਆਉਂਦਾ ਹੈ। ਜਿਸ ਦਿਨ ਵੀਰਵਾਰ ਦਾ ਹੋਵੇ ਉਸ ਦਿਨ ਸਾਨੂੰ ਬਹੁਤ ਹੀ ਜ਼ਿਆਦਾ ਖੁਸ਼ੀ, ਆਨੰਦ ਮਹਿਸੂਸ ਹੁੰਦਾ ਹੈ, ਜਿਹਦੇ ਨਾਲ ਦਿਲੋਂ ਪਿਆਰ ਪੈ ਜਾਂਦਾ ਹੈ, ਇੱਕ ਤਾਰ ਜੁੜ ਜਾਂਦੀ ਹੈ, ਤਾਂ ਫਿਰ ਉਸ ਦਿਨ ਦਾ ਬੇਸਬਰੀ ਦੇ ਨਾਲ ਸਾਰਿਆਂ ਨੂੰ ਇੰਤਜ਼ਾਰ ਰਹਿੰਦਾ ਹੈ। ਸੋ ਇੱਥੇ ਇਹੀ ਕਵਾਂਗੇ ਕਿ ਪਰਮਾਤਮਾ ਹਰ ਇੱਕ ਨੂੰ ਬਲ ਬਖਸ਼ੇ ਸੇਵਾ ਕਰਨ ਦਾ ਤੇ ਆਪਣੇ ਚਰਨਾਂ ਨਾਲ ਲਾ ਕੇ ਜੀਵਨ ਸਫਲ ਆਪਣੀ ਸੰਗਤ ਦਾ, ਭਗਤਾਂ ਦਾ ਕਰ ਦੇਣ। ਸੋ ਦੇਖੋ, ਜੀਵਨ ਸਫਲ ਉਦੋਂ ਹੀ ਹੁੰਦਾ ਹੈ ਜਦੋਂ ਅਸੀਂ ਗੁਰੂ ਦੇ ਨਾਲ ਜੁੜਦੇ ਹਾਂ, ਸੇਵਾ ਕਰਦੇ ਹਾਂ, ਸਿਮਰਨ ਕਰਦੇ ਹਾਂ। ਸੋ ਜਿਹੜੀਆਂ ਰੂਹਾਂ ਗੁਰੂ ਵਾਲੀਆਂ ਹੈ, ਬਹੁਤ ਹੀ ਕਰਮਾਂ ਵਾਲੀਆਂ ਹੁੰਦੀਆਂ, ਜਿਨ੍ਹਾਂ ਨੂੰ ਗੁਰੂ ਦੀ ਦਾਤ ਮਿਲਦੀ ਹੈ। ਸੋ ਬਹੁਤ ਸਾਰੀਆਂ ਰੂਹਾਂ ਜਿਹੜੀਆਂ ਗੁਰੂ ਤੋਂ ਬਿਨਾਂ ਹੀ ਤੁਰ ਜਾਂਦੀਆਂ ਆ। ਕਹਿੰਦੇ ਆ ਕਿ ਵੱਡੇ ਵੱਡੇ ਦੁਨੀਆ 'ਤੇ ਰਾਜੇ ਰੋਂਦੇ ਗਏ ਨਾਮ ਤੋਂ ਬਿਨਾਂ। ਸੋ ਦੇਖੋ, ਜਿਨ੍ਹਾਂ ਨੂੰ ਨਾਮ ਦੀ ਦਾਤ ਮਿਲੀ ਹੈ, ਜੇਕਰ ਅਸੀਂ ਸਮਾਂ ਰਹਿੰਦੇ ਹੀ ਉਸ ਨਾਮ ਸ਼ਬਦ ਦੀ ਕਦਰ ਕਰ ਲਈਏ ਤਾਂ ਜਮਾਂ ਦੀ ਮਾਰ ਤੋਂ ਬਚ ਸਕਦੇ ਹਾਂ, ਵਰਨਾ ਸਾਨੂੰ ਕੋਈ ਵੀ ਜਮਾਂ ਦੀ ਮਾਰ ਤੋਂ ਬਚਾ ਨਹੀਂ ਸਕਦਾ। ਸੋ ਜੇਕਰ ਬਚਣਾ ਹੈ ਤਾਂ ਨਾਮ ਸਿਮਰਨ ਕਰ ਲਓ, ਬਹੁਤ ਹੀ ਫਾਇਦਾ ਲਾਭ ਮਿਲੇਗਾ। ਸੋ ਇਸ ਨਾਮ ਸਿਮਰਨ ਦੀ ਅੱਜ ਤੁਹਾਨੂੰ ਕਦਰ ਨਹੀਂ ਹੈ, ਪਰ ਜਦੋਂ ਸਮਾਂ ਪੈਣਾ ਹੈ ਫਿਰ ਮੱਥੇ 'ਚ ਹੱਥ ਮਾਰ ਮਾਰ ਇਨਸਾਨ ਰੋਂਦਾ ਹੈ ਕਿ ਅਸੀਂ ਇਹ ਸਮਾਂ ਕਾਹਤੋਂ ਖਰਾਬ ਕਰ ਲਿਆ। ਸੋ ਇਸ ਕਰਕੇ ਸਮਾਂ ਰਹਿੰਦੇ ਹੀ ਜੇਕਰ ਤੁਹਾਨੂੰ ਕੋਈ ਇੰਨੀ ਗੱਲ ਕਹਿੰਦਾ ਹੈ, ਮੱਤ ਦਿੰਦਾ ਹੈ, ਤਾਂ ਉਹ ਗੱਲ ਨੂੰ ਪੱਲੇ ਬੰਨ੍ਹ ਲਓ, ਕਿਉਂਕਿ ਇਹ ਵੀ ਕੋਈ ਚੰਗਾ ਕਰਮ ਹੀ ਆ ਜਿਹੜਾ ਕਿਸੇ ਦੇ ਨਾ ਕਿਸੇ ਦੇ ਥਰੂ ਉਹ ਪਰਮਾਤਮਾ ਫਿਰ ਤੋਂ ਸੰਦੇਸ਼ ਤੁਹਾਡੇ ਤੱਕ ਪਹੁੰਚਾ ਰਿਹਾ ਹੈ ਕਿ ਸਮਾਂ ਰਹਿੰਦੇ ਹੀ ਸਮੇਂ ਦੀ ਕਦਰ ਕਰ ਲਈ ਜਾਵੇ ਤਾਂ ਬਹੁਤ ਵਧੀਆ ਗੱਲ ਹੈ। ਸੋ ਜੇ ਬਹੁਤਾ ਨਹੀਂ ਤਾਂ ਪੰਜ ਮਿੰਟ ਦਾ ਸਮਾਂ ਹਰ ਰੋਜ਼ ਕੱਢਣਾ ਸ਼ੁਰੂ ਕਰ ਦਿਓ, ਜਦੋਂ ਵੀ ਟਾਈਮ ਮਿਲਦਾ ਉਦੋਂ ਹੀ। ਇਹ ਨਾ ਦੇਖੋ ਕਿ ਸਵੇਰੇ ਹੀ ਕੱਢਣਾ ਆ ਪਰ ਸਵੇਰ ਨੂੰ ਟਾਈਮ ਨਹੀਂ ਮਿਲਿਆ, ਸ਼ਾਮ ਨੂੰ ਹੀ ਕੱਢਣਾ, ਸ਼ਾਮ ਨੂੰ ਟਾਈਮ ਨਹੀਂ ਮਿਲਿਆ। ਜਦੋਂ ਵੀ ਵਕਤ ਮਿਲਦਾ ਹੈ ਪੰਜ ਮਿੰਟ ਦਾ ਸਮਾਂ ਹਰ ਰੋਜ਼ ਆਦਤ ਬਣਾ ਲਓ, ਕੱਢ ਲਿਆ ਕਰੋ। ਸੋ ਜਦੋਂ ਤੁਸੀਂ ਪੰਜ ਮਿੰਟ ਦੇ ਆਦੀ ਹੋ ਗਏ ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਇੰਨੀਆਂ ਕੁ ਖੁਸ਼ੀਆਂ, ਦੁੱਖ ਜਿਹੜੇ ਦੂਰ ਚਲੇ ਜਾਣਗੇ ਅਤੇ ਖੁਸ਼ੀਆਂ ਜ਼ਿੰਦਗੀ ਵਿੱਚ ਆ ਜਾਣਗੀਆਂ ਅਤੇ ਤੁਸੀਂ ਸੋਚ ਸੋਚ ਹੈਰਾਨ ਹੋਵੋਗੇ। ਸੋ ਇਹਨਾਂ ਗੱਲਾਂ ਨੂੰ ਸਮਝਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਜੀ। ਹੁਣ ਆਪਾਂ ਇੱਥੇ ਕੁਝ ਕਮੈਂਟਾਂ ਦੱਸ ਦਿੰਨੇ ਆ ਜੀ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਜਿਸ ਦੇ ਬੱਚਾ ਨਾ ਹੋਵੇ ਉਸ ਨੂੰ ਦਰਬਾਰ 'ਤੇ ਕੀ ਕੰਮ ਕਰਨਾ ਚਾਹੀਦਾ, ਕਿਹੜੀ ਸੇਵਾ ਕਰਨੀ ਚਾਹੀਦੀ ਆ? ਸੋ ਦੇਖੋ, ਇੱਕ ਹੁੰਦਾ ਹੈ ਕਿ ਜਦੋਂ ਸਾਨੂੰ ਕੁਝ ਚਾਹੀਦਾ ਹੈ ਪਰ ਉਹ ਮਿਲ ਨਹੀਂ ਰਿਹਾ, ਸੇਵਾ ਵੀ ਕਰਦੇ, ਜੇਕਰ ਗਿਆਰ੍ਹਵੀਂ ਵਾਲੀ ਸਰਕਾਰ ਦੀ ਸੇਵਾ ਕਰਦੇ ਹੋ ਜਾਂ ਲੱਖ ਦਾਤਾ ਪੀਰ ਦੀ, ਤੇ ਨਿਆਜ਼ਾਂ ਸੁੱਖੀਆਂ ਜਾਂਦੀਆਂ ਹੈ ਇੱਛਾ ਦੇ ਅਨੁਸਾਰ। ਸੋ ਜਿਸ ਤਰ੍ਹਾਂ ਦੀ ਤੁਹਾਡੀ ਭਾਵਨਾ ਹੈ,
ਕਿਉਂਕਿ ਗਿਆਰ੍ਹਵੀਂ ਵਾਲੀ ਸਰਕਾਰ ਕਦੇ ਕਿਸੇ ਦੀ ਝੋਲੀ ਖਾਲੀ ਨਹੀਂ ਰਹਿਣ ਦਿੰਦੀ, ਉਹ ਖੁਸ਼ੀਆਂ ਦੇ ਨਾਲ ਝੋਲੀਆਂ ਨੂੰ ਭਰ ਦਿੰਦੇ ਆ। ਸੋ ਜੇਕਰ ਸੱਚੇ ਮਨ ਦੇ ਨਾਲ ਵਿਸ਼ਵਾਸ ਰੱਖ ਕੇ ਉਹਨਾਂ ਤੋਂ ਕੁਝ ਮੰਗਿਆ ਜਾਵੇ ਤੇ ਨਿਆਜ਼ ਦੀ ਜਾਂ ਗਿਆਰ੍ਹਵੀਂ ਦੀ ਸੁੱਖਣਾ ਸੁੱਖ ਲਈ ਜਾਵੇ। ਸੋ ਸੁੱਖਣਾ ਸੁੱਖਣੀ ਤਾਂ ਆਸਾਨ ਹੁੰਦੀ ਹੈ, ਪਰ ਸੁੱਖਣਾ ਲਾਹੁਣੀ ਥੋੜ੍ਹੀ ਮੁਸ਼ਕਲ ਹੋ ਜਾਂਦੀ, ਕਿਉਂਕਿ ਇਨਸਾਨ ਆਲਸ ਕਰ ਲੈਂਦਾ ਹੈ ਅਤੇ ਉਸ ਆਲਸ ਦੀ ਵਜ੍ਹਾ ਨਾਲ ਜ਼ਿੰਦਗੀ ਵਿੱਚ ਮੁਸੀਬਤਾਂ ਵੀ ਕਾਫੀ ਆ ਜਾਂਦੀਆਂ। ਸੋ ਕੋਸ਼ਿਸ਼ ਕਰਿਆ ਕਰੋ, ਜੇਕਰ ਕੋਈ ਸੁੱਖਣਾ ਸੁੱਖੀ ਹੋਈ ਆ ਤਾਂ ਉਹ ਸੁੱਖਣਾ ਪੂਰੀ ਹੋਣ ਤੋਂ ਬਾਅਦ ਜ਼ਰੂਰ ਲਾਹ ਦਿਆ ਕਰੋ। ਸੋ ਬਾਕੀ ਮਾਲਕ ਦੇ ਦਰ 'ਤੇ ਵਿਸ਼ਵਾਸ ਰੱਖ ਕੇ ਇੱਕ ਦਰ ਦੇ ਹੋ ਕੇ ਬੈਠੇ ਰਹੋ, ਹਰ ਰੋਜ਼ ਮੰਗਣਾ ਸ਼ੁਰੂ ਕਰ ਦਿਓ ਜਿਸ ਚੀਜ਼ ਦੀ ਜ਼ਰੂਰਤ ਹੈ। ਜਦੋਂ ਤੁਸੀਂ ਹਰ ਵਕਤ ਉਹ ਪਰਮਾਤਮਾ ਨੂੰ ਮਨ ਵਿੱਚ ਯਾਦ ਰੱਖੋਗੇ, ਇੱਕ ਹੀ ਅਰਦਾਸ ਕਰਦੇ ਜਾਓਗੇ ਤਾਂ ਕਬੂਲ ਅਰਦਾਸ ਜ਼ਰੂਰ ਹੁੰਦੀ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ।
ਸੋ
ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਰਾਤ ਨੂੰ ਪਏ ਪਏ ਅੱਖਾਂ ਦੇ ਵਿੱਚੋਂ ਪਾਣੀ ਆਉਣਾ ਸ਼ੁਰੂ ਹੋ ਜਾਂਦਾ ਹੈ ਤੇ ਆਪਣੇ ਆਪ ਕਲਮਾ ਚੱਲ ਪੈਂਦਾ ਹੈ। ਸੋ ਦੇਖੋ, ਇੱਥੇ ਪਹਿਲਾਂ ਤਾਂ ਥੱਲੇ ਇੱਕ ਰਿਪਲਾਈ ਵੀ ਆਇਆ ਹੋਇਆ ਹੈ, ਆਪਾਂ ਵੀ ਉਹੀ ਗੱਲ ਕਵਾਂਗੇ, ਪਹਿਲਾਂ ਵੀ ਕਾਫੀ ਵਾਰ ਵੀਡੀਓ ਵਿੱਚ ਕਹਿ ਚੁੱਕੇ ਹਾਂ ਕਿ ਇਹ ਗੱਲਾਂ ਨੂੰ ਜਿੰਨਾ ਤੁਸੀਂ ਗੁਪਤ ਰੱਖੋਗੇ ਉਨਾ ਹੀ ਇਹਦਾ ਤੁਹਾਨੂੰ ਲਾਭ ਮਿਲੇਗਾ, ਕਿਉਂਕਿ ਗੱਲ ਨਿਖਰਨੀ ਸ਼ੁਰੂ ਹੋ ਜਾਂਦੀ ਹੈ, ਮਾਲਕ ਦੀ ਕਿਰਪਾ ਦੀਆਂ ਇਹ ਨਿਸ਼ਾਨੀਆਂ ਹੁੰਦੀਆਂ ਹੈ।
ਇਸ ਤਰ੍ਹਾਂ ਦੀ
ਕੋਈ ਵੀ ਗੱਲ ਕਿਸੇ ਦੇ ਨਾਲ ਸ਼ੇਅਰ ਨਾ ਕੀਤੀ ਜਾਵੇ ਤਾਂ ਵਧੀਆ ਗੱਲ ਹੈ, ਕਿਉਂਕਿ ਜਿੰਨਾ ਤੁਸੀਂ ਪਰਦਾ ਰੱਖੋਗੇ ਪਰਮਾਤਮਾ ਤੁਹਾਡਾ ਵਿਸ਼ਵਾਸ ਭਰੋਸਾ ਦੇਖ ਕੇ ਉਨਾ ਹੀ ਤੁਹਾਨੂੰ ਬਲ ਬਖਸ਼ੇਗਾ ਸੇਵਾ ਕਰਨ ਦਾ, ਅਤੇ ਨਾਲ ਦੀ ਨਾਲ ਜੋ ਗੱਲ ਹੈ ਉਹ ਨਿਖਰਨੀ ਸ਼ੁਰੂ ਹੋ ਜਾਵੇਗੀ। ਸਭ ਕੁਛ ਪਹਿਲਾਂ ਹੀ ਉਹ ਪਰਮਾਤਮਾ ਤੁਹਾਨੂੰ ਦਿਖਾ ਦਿਆ ਕਰੇਗਾ ਜੋ ਜ਼ਿੰਦਗੀ ਵਿੱਚ ਹੋਣ ਵਾਲਾ ਹੈ। ਸੋ ਇਹਨਾਂ ਨੂੰ ਗੁਪਤ ਰੱਖੋ। ਜੇਕਰ ਆਪਾਂ ਰੌਲਾ ਪਾਉਂਦੇ ਹਾਂ ਤੇ ਆਪਾਂ ਰੌਲਾ ਪਾ ਕੇ ਹੁਣ ਇਹ ਤਾਂ ਸਾਬਤ ਨਹੀਂ ਕਰਨਾ ਕਿ ਪਰਮਾਤਮਾ ਦੀ ਕਿਰਪਾ ਹੋ ਗਈ ਆ, ਕਿਉਂਕਿ ਕਿਸੇ ਨੇ ਸਮਝਣਾ, ਕਿਸੇ ਨੇ ਨਹੀਂ ਸਮਝਣਾ। ਸੋ ਇਹ ਜਦੋਂ ਤੁਸੀਂ ਕਿਸੇ ਨੂੰ ਕੋਈ ਗੱਲ ਦੱਸਦੇ ਇਸ ਤਰ੍ਹਾਂ ਦੀ, ਉਹ ਇਗਨੋਰ ਹੀ ਕਰਨਗੇ। ਸੋ ਜਿੰਨਾ ਤੁਸੀਂ ਇਹਦਾ ਲਾਭ ਲੈਣਾ ਚਾਹੁੰਦੇ ਹੋ ਤਾਂ ਇਹਨਾਂ ਗੱਲਾਂ ਨੂੰ ਗੁਪਤ ਹੀ ਰੱਖੋ, ਤਾਂ ਤੁਹਾਨੂੰ ਬਹੁਤ ਹੀ ਜ਼ਿਆਦਾ ਜ਼ਿੰਦਗੀ 'ਚ ਅਗਾਂਹ ਜਾ ਕੇ ਲਾਭ ਮਿਲਣ ਵਾਲਾ ਹੈ। ਸੋ ਇਸ ਕਰਕੇ ਸੋ ਮਾਲਕ ਦੀ ਕਿਰਪਾ ਵੀ ਕਿਸੇ ਵਿਰਲੀ ਰੂਹ 'ਤੇ ਹੀ ਹੁੰਦੀ ਹੈ, ਜਿਹੜਾ ਵਿਸ਼ਵਾਸ ਰੱਖ ਕੇ ਕਰਮ ਕਰਦਾ ਹੈ ਹਮੇਸ਼ਾ ਹੀ ਆਪਣੀ ਕਿਰਪਾ ਬਣਾ ਕੇ ਰੱਖਦਾ ਹੈ।
ਤਾਂ ਪਰਮਾਤਮਾ ਉਹਦੇ 'ਤੇ
ਸੋ ਹੁਣ ਇੱਥੇ ਇੱਕ ਹੋਰ ਕਮੈਂਟ ਦੱਸ ਦਿੰਦੇ ਆ ਜੀ।
ਸੋ ਇਹ
ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਮੈਂ ਲੱਖ ਦਾਤਾ ਪੀਰ ਦੀ ਸੇਵਾ ਕਰਦਾ ਹਾਂ ਤੇ ਮੇਰਾ ਘਰ ਬਰਬਾਦ ਹੋ ਗਿਆ ਹੈ, ਪਰ ਹੁਣ ਮੈਂ ਆਪਣੇ ਘਰ ਵਾਲੀ ਨੂੰ ਵਾਪਸ ਬੁਲਾਉਣਾ ਚਾਹੁੰਦਾ ਹਾਂ, ਇਹਦੇ ਲਈ ਮੈਨੂੰ ਦੱਸੋ ਮੈਂ ਕੀ ਕਰਾਂ। ਸੋ ਦੇਖੋ, ਜੇਕਰ ਪੀਰ ਦੀ ਸੇਵਾ ਕਰਦੇ ਹੋ ਲੱਖ ਦਾਤਾ ਪੀਰ ਦੀ ਸੇਵਾ ਕਰਦੇ ਹੋ, ਸੋ ਉਸ ਵੇਲੇ ਹਮੇਸ਼ਾ ਇੱਕ ਗੱਲ ਦਾ ਧਿਆਨ ਰੱਖੋ, ਸੇਵਾ ਕਰਦੇ ਸਮੇਂ ਇਹ ਹਮੇਸ਼ਾ ਕਿਹਾ ਕਰੋ ਕਿ ਅਸੀਂ ਗ੍ਰਹਿਸਤ ਵਿੱਚ ਵੀ ਹਾਂ, ਸਾਡਾ ਪਰਿਵਾਰ ਵੀ ਠੀਕ ਰਵੇ ਅਤੇ ਸੇਵਾ ਵੀ ਕਬੂਲ ਕਰਿਓ। ਜਦੋਂ ਅਸੀਂ ਲਗਨ ਦੇ ਨਾਲ ਸੇਵਾ ਕਰਨੀ ਸ਼ੁਰੂ ਕਰਦੇ ਹਾਂ, ਫਿਰ ਮਾਲਕ ਆਪਣਾ ਹੀ ਹੱਕ ਜਤਾਉਂਦਾ ਹੈ, ਕਿਉਂਕਿ ਕਈ ਵਾਰੀ ਇਨਸਾਨ ਬਚਨ ਹੀ ਇਸ ਹਿਸਾਬ ਨਾਲ ਕਰ ਲੈਂਦਾ ਹੈ ਤਾਂ ਫਿਰ ਉਹ ਮਾਲਕ ਉਸੇ ਹਿਸਾਬ ਨਾਲ ਸੇਵਾ ਲੈਣੀ ਸ਼ੁਰੂ ਕਰ ਦਿੰਦਾ। ਇੱਕ ਇਨਸਾਨ ਆ, ਜਦੋਂ ਸੇਵਾ ਕਰਨੀ ਸ਼ੁਰੂ ਕਰਦਾ, ਉਹਨੂੰ ਕੁਝ ਚੰਗਾ ਹੀ ਨਹੀਂ ਲੱਗਦਾ, ਇੰਨਾ ਨਸ਼ਾ ਹੋ ਜਾਂਦਾ ਹੈ ਨਾਮ ਦਾ ਅਤੇ ਉਹ ਸਿਰਫ ਮਾਲਕ ਨੂੰ ਮੰਗਦਾ ਹੈ। ਤਾਂ ਫਿਰ ਮਾਲਕ ਜਦੋਂ ਫਿਰ ਆਪਣਾ ਬਣਾਉਣ 'ਤੇ ਆਉਂਦਾ ਹੈ ਤਾਂ ਬਹੁਤ ਸਾਰੀਆਂ ਪਰੇਸ਼ਾਨੀਆਂ ਵੀ ਇਨਸਾਨ ਦੇ ਰਸਤੇ ਵਿੱਚ ਖੜ੍ਹੀਆਂ ਕਰ ਦਿੰਦਾ। ਉਹ ਕਿਸ ਤਰ੍ਹਾਂ? ਕਿਉਂਕਿ ਪ੍ਰੀਖਿਆ ਲੈਣੀ ਸ਼ੁਰੂ ਕਰ ਦਿੰਦਾ ਕਿ ਇਹ ਮੈਨੂੰ ਕਿੰਨਾ ਕੁ ਪਿਆਰ ਕਰ ਸਕਦਾ ਹੈ। ਅਤੇ ਇਸ ਤਰ੍ਹਾਂ ਨਾਲ ਵੀ ਜ਼ਿੰਦਗੀ ਵਿੱਚ ਮੁਸ਼ਕਲਾਂ ਆਉਂਦੀਆਂ, ਕਿਉਂਕਿ ਜਿਹੜਾ ਵੀ ਪਰਮਾਤਮਾ ਦੇ ਰਸਤੇ 'ਤੇ ਤੁਰਦਾ ਹੈ ਉਹਦੀ ਜ਼ਿੰਦਗੀ ਵਿੱਚ ਮੁਸ਼ਕਲਾਂ ਤਾਂ ਆਉਂਦੀਆਂ ਹੈ। ਜਦੋਂ ਪ੍ਰੀਖਿਆ 'ਚੋਂ ਪਾਸ ਹੋ ਜਾਂਦਾ ਤਾਂ ਫਿਰ ਸਾਰੀਆਂ ਮੁਸ਼ਕਲਾਂ ਦਾ ਨਾਸ਼ ਵੀ ਉਹ ਪਰਮਾਤਮਾ ਕਰ ਦਿੰਦਾ ਹੈ। ਸੋ ਜਦੋਂ ਕੋਈ ਮੁਸ਼ਕਲ ਆਉਂਦੀ ਹੈ ਤਾਂ ਕਦੇ ਵੀ ਡੋਲੋ ਨਾ, ਪਰਮਾਤਮਾ 'ਤੇ ਫਿਰ ਵਿਸ਼ਵਾਸ ਰੱਖੋ। ਜੇਕਰ ਇੱਕ ਵਾਰ ਉਹਦੇ ਬਣ ਗਏ ਆ ਤਾਂ ਫਿਰ ਵਿਸ਼ਵਾਸ ਰੱਖ ਕੇ ਸੇਵਾ ਕਰਦੇ ਜਾਓ, ਕੁਛ ਵਿਗੜਨ ਨਹੀਂ ਦੇਵੇਗਾ, ਕਿਉਂਕਿ ਉਹ ਪਰਮਾਤਮਾ ਆਪਣੇ ਪ੍ਰਤੀ ਤੁਹਾਡਾ ਪਿਆਰ ਦੇਖਦਾ ਹੈ, ਜੇ ਪ੍ਰੀਖਿਆ ਵੀ ਲੈਂਦਾ ਹੈ। ਸੋ ਬਾਕੀ ਉਸ ਮਾਲਕ ਅੱਗੇ ਅਰਦਾਸ ਬੇਨਤੀ ਕਰੋ, ਉਹਨਾਂ ਦੇ ਨਾਮ ਦੀ ਨਿਆਜ਼ ਸੁੱਖ ਲਵੋ। ਜਿਸ ਦਿਨ ਤੁਹਾਡਾ ਕਰਮ ਕਬੂਲ ਕਰ ਲਿਆ ਪਰਮਾਤਮਾ ਨੇ, ਤੁਸੀਂ ਜੋ ਨਿਆਜ਼ ਸੁੱਖੀ ਹੈ ਉਹਦਾ ਭੋਗ ਲਗਾਉਣਾ, ਨਿਆਜ਼ ਦੇਣੀ ਹੈ, ਤਾਂ ਅਰਦਾਸ ਬੇਨਤੀ ਕਰਨੀ, ਸ਼ੁਕਰਾਨਾ ਉਹ ਮਾਲਕ ਦਾ ਜ਼ਰੂਰ ਕਰਨਾ, ਕਿਉਂਕਿ ਵਿਸ਼ਵਾਸ ਰੱਖ ਕੇ ਜੇਕਰ ਤੁਸੀਂ ਕੋਈ ਕਰਮ ਕਰਦੇ ਹੋ ਉਹ ਵਿਅਰਥਾ ਕਦੇ ਵੀ ਨਹੀਂ ਜਾਂਦਾ।
ਤਾਂ ਫਿਰ ਉਸ ਤੋਂ ਬਾਅਦ
ਜਦੋਂ ਡਾਵਾਂ ਡੋਲ ਹੁੰਦੇ ਰਹਿੰਦੇ ਹੋ, ਆਪਣੇ ਆਪ ਹੀ ਸਾਰੇ ਫੈਸਲੇ ਕਰਨ ਦੀ ਕੋਸ਼ਿਸ਼ ਕਰਦੇ, ਤਾਂ ਇਸ ਤਰ੍ਹਾਂ ਕੁਝ ਵੀ ਨਹੀਂ ਹੱਥ ਲੱਗਦਾ। ਸੋ ਵਿਸ਼ਵਾਸ ਰੱਖ ਕੇ ਬੈਠ ਜਾਓ ਇੱਕ ਦਰਦ ਵੀ ਇਹ ਕੋਈ ਪਾਵਰ ਹੈ, ਜੇਕਰ ਅਸੀਂ ਉਹਨੂੰ ਮੰਨਦੇ ਹਾਂ, ਉਹਦਾ ਅਸੀਂ ਜ਼ਿਕਰ ਕਰਦੇ ਹਾਂ ਤਾਂ ਉਹ ਹੈਗਾ ਵੀ ਆ, ਫਿਰ ਫਿਕਰ ਕਦੇ ਨਾ ਕਰਿਆ ਕਰੋ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ ਕਿ ਗੁੱਸਾ ਜ਼ਿਆਦਾ ਕਿਉਂ ਉਹਨਾਂ ਰੂਹਾਂ ਨੂੰ ਆਉਂਦਾ ਜਿਹੜੇ ਸੇਵਾ ਕਰਦੇ ਆ, ਬੰਦਗੀ ਕਰਦੇ ਆ, ਖਾਸ ਕਰਕੇ ਪੀਰਾਂ ਦੀ ਜਾਂ ਮਸਤਾਂ ਦੀ, ਕਿਉਂਕਿ ਇਹ ਪੀਰ ਜਾਂ ਮਸਤ ਮਲੰਗ ਇਹ ਅੱਗ ਦੀਆਂ ਨਾਲਾਂ ਮੰਨੇ ਗਏ ਆ, ਇਹ ਅੱਗ ਦਾ ਘਰ ਹੈ। ਜਦੋਂ ਇਹਨਾਂ ਨੂੰ ਕ੍ਰੋਧ ਆਉਂਦਾ ਹੈ, ਗੁੱਸਾ ਆਉਂਦਾ ਹੈ, ਜਿਹੜਾ ਭਗਤ ਸੇਵਾ ਕਰਦਾ ਜਦੋਂ ਉਹਦਾ ਕੋਈ ਮਨ ਦੁਖਾਉਂਦਾ ਹੈ ਤਾਂ ਫਿਰ ਕ੍ਰੋਧ ਵੀ ਇਸ ਹਿਸਾਬ ਨਾਲ ਆਉਂਦਾ ਕਿ ਜੋ ਮੂੰਹ ਵਿੱਚੋਂ ਕਹਿ ਦਓਗੇ ਉਹੀ ਸੱਚ ਹੋ ਜਾਂਦਾ ਹੈ।
ਕਿਉਂ ਹੁੰਦਾ ਹੈ? ਕਿਉਂਕਿ ਸੇਵਾ ਜਿਹੜੀ ਆ ਉਹ ਇਕੱਠੀ ਹੋਣੀ ਸ਼ੁਰੂ ਹੋ ਜਾਂਦੀ ਆ, ਮਨ ਸਾਫ਼ ਹੁੰਦਾ ਹੈ ਅਤੇ ਮਾਲਕ ਦੀ ਕਿਰਪਾ ਹੋ ਜਾਂਦੀ ਹੈ ਉਸ ਰੂਹ 'ਤੇ। ਫਿਰ ਉਹ ਪਰਮਾਤਮਾ ਪੀਰ ਮਸਤ ਚੜ੍ਹ ਕੇ ਹਮੇਸ਼ਾ ਉਸ ਇਨਸਾਨ ਦੇ ਨਾਲ ਰਹਿੰਦੇ ਹੈ
ਜਿਹੜਾ ਸੱਚੀ ਲਗਨ ਦੇ ਨਾਲ ਸੇਵਾ ਕਰਦਾ ਹੈ। ਸੋ ਬਾਕੀ ਇੱਥੇ ਇਹ ਵੀ ਕਵਾਂਗੇ, ਜਿੰਨੀਆਂ ਵੀ ਰੂਹਾਂ ਇਹ ਵੀਡੀਓ ਨੂੰ ਸੁਣ ਰਹੀਆਂ ਆ, ਸੋ ਜਦ ਤੁਹਾਨੂੰ ਪਤਾ ਹੈ ਕਿ ਕੋਈ ਹੈ ਜਿਹੜਾ ਪੀਰਾਂ ਦੀ ਸੇਵਾ ਕਰਦਾ ਹੈ, ਮਸਤਾਂ ਦੀ ਸੇਵਾ ਕਰਦਾ ਹੈ, ਉਹਨੂੰ ਭੁੱਲ ਕੇ ਵੀ ਕੋਈ ਮਾੜਾ ਸ਼ਬਦ ਨਹੀਂ ਕਹਿਣਾ, ਚਾਹੇ ਪਰਿਵਾਰ ਵਿੱਚੋਂ ਹੈ ਚਾਹੇ ਜਾਣ ਪਹਿਚਾਣ ਵਿੱਚੋਂ ਹੈ। ਚੁੱਪ ਕਰਕੇ ਜੇਕਰ ਤੁਸੀਂ ਚੰਗਾ ਨਹੀਂ ਕਹਿਣਾ ਤਾਂ ਮਾੜਾ ਵੀ ਕਦੇ ਨਾ ਕਹੋ, ਕਿਉਂਕਿ ਮਸਤਾਂ ਦਾ ਬੋਲ ਇੱਕ ਵਾਰ ਮੂੰਹ ਚੋਂ ਨਿਕਲਿਆ, ਉਹ ਕਦੇ ਕੋਈ ਮੋੜ ਨਹੀਂ ਸਕਦਾ। ਜੋ ਮੂੰਹ ਚੋਂ ਕਹਿ ਦਿੱਤਾ ਫਿਰ ਉਹ ਹੋ ਕੇ ਰਹਿੰਦਾ ਹੈ। ਜਿਸ ਤਰ੍ਹਾਂ ਦੁੱਧ ਉਬਾਲਾ ਖਾ ਕੇ ਬਾਹਰ ਨੂੰ ਆਉਂਦਾ ਹੈ, ਇਸੇ ਤਰ੍ਹਾਂ ਉਹ ਪਾਵਰ ਉਛਲਦੀ ਹੈ। ਸੋ ਪਾਵਰ ਜਦੋਂ ਇਕੱਠੀ ਹੋ ਜਾਂਦੀ ਹੈ।
ਜੋ ਹਸਤੀ ਨਾਲ ਚੱਲਦੀ ਹੈ ਉਹ ਕੋਈ ਛੋਟੀ ਹਸਤੀ ਨਹੀਂ ਹੈ। ਮਸਤ ਵਲੀ ਐਵੇਂ ਨਹੀਂ ਕਿਹਾ ਹੈ, ਮਸਤ ਮਲੰਗ ਇਹ ਅੱਗ ਦੇ ਵਿੱਚ ਨੱਚਣ ਵਾਲੇ ਨੇ। ਜਦੋਂ ਅੱਗ ਧੂਣਾ ਚਲਾਇਆ ਜਾਂਦਾ ਹੈ, ਮਲੰਗਾਂ ਦਾ ਪਹਿਰਾ ਕਹਿੰਦੇ ਧੂਣੇ 'ਤੇ ਹੁੰਦਾ ਹੈ। ਸੋ ਇਸ ਕਰਕੇ ਮਲੰਗਾਂ ਨਾਲ, ਮਸਤਾਂ ਨਾਲ ਕਦੇ ਮੱਥਾ ਨਹੀਂ ਲਾਉਣਾ ਚਾਹੀਦਾ। ਅਤੇ ਬਾਕੀ ਇੱਥੇ ਇੱਕ ਗੱਲ ਉਹਨਾਂ ਰੂਹਾਂ ਨੂੰ ਵੀ ਕਵਾਂਗੇ ਜਿਹੜੇ ਸੇਵਾ ਕਰਦੇ ਆ, ਉਹ ਜਿਹਨਾਂ ਨੂੰ ਗੁੱਸਾ ਆਉਂਦਾ ਹੈ, ਸੋ ਆਪਣੇ ਆਪ 'ਤੇ ਕੰਟਰੋਲ ਰੱਖਣਾ। ਜਦੋਂ ਵੀ ਲੱਗਦਾ ਹੈ ਕਿ ਪਰਿਵਾਰ ਵਿੱਚ ਜਾਂ ਕਿਤੇ ਵੀ ਕੋਈ ਇਹੋ ਜਿਹਾ ਮਾਹੌਲ ਬਣ ਰਿਹਾ ਆ ਕਿ ਜਿੱਥੇ ਸਾਨੂੰ ਨਹੀਂ ਰੁਕਣਾ ਚਾਹੀਦਾ, ਸੋ ਜੇਕਰ ਤੁਸੀਂ ਕੁਝ ਸਮਾਂ ਆਪਣੇ 'ਤੇ ਕੰਟਰੋਲ ਕਰ ਲਓਗੇ, ਇੱਕ ਤਾਂ ਇਹਦੇ ਵਿੱਚ ਤੁਹਾਡਾ ਫਾਇਦਾ ਹੋਵੇਗਾ ਕਿ ਜੋ ਤੁਹਾਡੀ ਸੇਵਾ ਕੀਤੀ ਆ ਉਹ ਬਚੇਗੀ। ਜਦੋਂ ਗੁੱਸੇ ਵਿੱਚ ਵੀ ਤੁਸੀਂ ਕੁਛ ਕਹਿੰਦੇ ਹੋ ਕਿਸੇ ਨੂੰ, ਤਾਂ ਤੁਹਾਡੀ ਸੇਵਾ ਦੇ ਵਿੱਚੋਂ ਕਟੌਤੀ ਕੀਤੀ ਜਾਂਦੀ ਹੈ, ਉਹ ਸੇਵਾ ਲੱਗ ਜਾਂਦੀ ਹੈ ਅਤੇ ਅਗਲੇ ਦਾ ਨੁਕਸਾਨ ਹੋ ਜਾਂਦਾ ਹੈ। ਨੁਕਸਾਨ ਦੋਨਾਂ ਧਿਰਾਂ ਦਾ ਹੀ ਹੁੰਦਾ ਆ, ਕਿਉਂਕਿ ਸੇਵਾ ਕਰਨੀ ਬਹੁਤ ਹੀ ਔਖੀ ਹੈ, ਸੇਵਾ ਨੂੰ ਸੰਭਾਲਣਾ ਵੀ ਔਖਾ ਹੈ। ਸੇਵਾ ਨੂੰ ਜਿਹੜਾ ਸੰਭਾਲ ਲਵੇਗਾ ਅਤੇ ਜ਼ਿੰਦਗੀ ਵਿੱਚ ਸੁੱਖ ਹੀ ਸੁੱਖ ਪਾਵੇਗਾ। ਸੋ ਸੇਵਾ ਬਹੁਤ ਹੀ ਮੁਸ਼ਕਲ ਦੇ ਨਾਲ ਕੀਤੀ ਜਾਂਦੀ ਹੈ ਅਤੇ ਇਸ ਸੇਵਾ ਨੂੰ ਸੰਭਾਲਣਾ ਜ਼ਰੂਰੀ ਹੈ, ਆਪਣੇ 'ਤੇ ਕੰਟਰੋਲ ਕਰਨਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਜੀ।
ਹੁਣ ਜੇ ਦੁਨਿਆਵੀ ਹਿਸਾਬ ਨਾਲ ਦੇਖਿਆ ਜਾਵੇ, ਜਦੋਂ ਸਾਨੂੰ ਜ਼ਰੂਰਤ ਪੈਸੇ ਦੀ ਪੈਂਦੀ ਤਾਂ ਅਸੀਂ ਬੈਂਕ ਵਿੱਚੋਂ ਕਢਾ ਲਿਆਉਂਦੇ ਹਾਂ ਜੋ ਜਮ੍ਹਾਂ ਕੀਤਾ ਹੁੰਦਾ, ਅਤੇ ਉਹ ਵਾਪਸ ਥੋੜ੍ਹੀ ਉਹ ਆਪਾਂ ਪੈਸਾ ਜੋ ਅੱਜ ਕਢਾ ਲਿਆ ਹੈ ਵੀ ਵਾਪਸ ਜਮ੍ਹਾਂ ਕਰਾ ਦੇਵਾਂਗੇ, ਉਹ ਤਾਂ ਖਰਚ ਹੋ ਗਿਆ, ਜਿੱਥੇ ਲੱਗਣੇ ਸੀ ਲੱਗ ਗਏ। ਸੋ ਇਸੇ ਤਰ੍ਹਾਂ ਨਾਲ ਹੈ ਜੋ ਨਾਮ ਦੀ ਕਮਾਈ ਹੈ, ਉਹ ਜਿੱਥੇ ਲੱਗ ਗਈ ਲੱਗ ਗਈ, ਉਹ ਵਾਪਸ ਨਹੀਂ ਆਵੇਗੀ। ਸੋ ਇਸ ਕਰਕੇ ਨਾਮ ਦੀ ਕਮਾਈ ਵੀ ਅਕਾਊਂਟ ਦੇ ਵਿੱਚ ਜੁੜਦੀ ਹੈ, ਪਰਮਾਤਮਾ ਦੇ ਖਾਤੇ 'ਤੇ ਚਾੜੀ ਜਾਂਦੀ ਹੈ। ਸੋ ਇਸ ਕਰਕੇ ਉਹ ਸੇਵਾ ਨੂੰ, ਕਮਾਈ ਨੂੰ ਸੰਭਾਲਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ।